ਹਾਂਜੀ ਵੈਕੁਰਜੀ ਦਾ ਕਲਸਾ ਵੈਕੁਰਜੀ ਕੀ ਫਤਈ ਅ ਮੈਂ ਦਲਜੀਤ ਸਿੰਘ ਕਲਸੀ ਬੋਲ ਰਿਹਾ ਜੀ ਡਿਗੂਗੜ ਤੋਂ ਤੇ ਅੱਜ ਜਦੋਂ ਮਨੂ ਪੀਵੀ ਤੇ ਵੀ ਕੱਲ ਪ੍ਰਾਈਮ ਟਾਈਮ ਤੇ ਕਰੀ ਸਾਰੇ ਚੈਨਲਾਂ ਨੇ ਕਵਰ ਕੀਤਾ ਹੋਇਆ ਸੀ ਦੇਖਿਆ ਤੇ ਕੱਲ ਗਵਨ ਸਿੰਘ rau ਕੇ ਭਾਈ ਦੇ ਮਾਤਾ ਜੀ ਉਹ ਵੀ ਬੇਹੋਸ਼ ਹੋ ਗਏ ਸੀ ਔਰ ਭਾਈ ਸਾਹਿਬ ਦੇ ਮਾਤਾ ਜੀ ਨੂੰ ਵੀ ਚੱਕਰ ਚੱਕਰ ਆ ਗਏ ਸੀ ਬੜਾ ਦੁੱਖ ਹੁੰਦਾ ਹੈ ਕਿ ਇਹ ਬਜ਼ੁਰਗ ਮਾਵਾਂ ਜਿਨ੍ਹਾਂ ਦਾ ਉਪੋਕੜਤਾਂ ਵਿਚਾਰੀਆਂ ਰਸਤੇ ਬੈਠੀਆਂ ਅੱਜ ਸਵੇਰੇ ਸੁਪਰੀਡੈਂਟ ਜਿਹੜੇ ਜੇਲ੍ਹ ਦੇ ਹੈਗੇ ਉਹ ਆਏ ਸੀਗੇ ਉਹਨਾਂ ਨਾਲ ਗੱਲਬਾਤ ਕਰਦਾ ਸੀ ਤੇ ਉਹ ਕਹਿੰਦਾ ਯਾਰ ਕਿ ਹਮਨੇ ਤੋਂ ਯਹਾਂ ਸੇ ਆਈਜੀ ਮੈਡਮ ਜੋ ਆਈਜੀ ਜੇਲ ਹੈ ਉਹਨੇ ਪੰਜਾਬ ਨੂੰ ਲਿਖ ਕੇ ਦਿੱਤਾ ਹੋਏ ਕਈ ਦਿਨ ਪਹਿਲਾਂ ਕਿ ਵੀ ਸਹੀ ਜ਼ਿੰਮੇਵਾਰ ਨਹੀਂ ਹੋਵਾਂਗੇ ਕਿਉਂਕਿ ਇੱਥੇ ਲਗਾਤਾਰ ਹਾਲਾਤ ਜਿਹੜੀ ਹੈਗੀ ਖਰਾਬ ਹੋ ਰਹੀ ਹੈ ਜੇਦੀ ਕੇੰਦਰ ਰਿਪੋਰਟ ਹਰ ਰੋਜ਼ ਪੇਸ਼ ਦੇ ਪਏ ਉਸ ਦੇ ਬਾਵਜੂਦ ਵੀ ਪੰਜਾਬ ਸਰਕਾਰ ਵੱਲੋਂ ਕੋਈ ਵੀ ਉਹਨਾਂ ਦੇ ਕੰਨ ਤੇ ਜੂਨ ਹੀ ਰੈਂਗਦੀ ਪਈ ਮੈਂ ਹੈਰਾਨ ਆ ਯਾਰ ਕਿ ਪੰਜਾਬੀਆਂ ਨਾਲ ਆਹ ਕਹਿਰੋ ਜਿਹਾ ਧੱਕਾ ਹੈ ਸਾਡੇ ਤੇ ਜੋ ਵੀ ਇਲਜ਼ਾਮ ਲਾਏ 35 ਕਰੋੜ ਔਰ 159 ਅਕਾਊਂਟ ਔਰ ਪਾਕਿਸਤਾਨ ਦੇ ਨਾਲ ਲਿੰਕ ਕੋਈ ਇੱਕ ਪੈਸੇ ਦਾ ਸਬੂਤ ਜਿਹੜਾ ਉਹ ਪੇਸ਼ ਨਹੀਂ ਹੋਇਆ ਇੱਕ ਪੈਸੇ ਦਾ ਕੋਈ ਅਕਾਊਂਟ ਨਹੀਂ ਨਜ਼ਰ ਆਇਆ ਮੈਂ ਤਾਂ ਇਹਨਾਂ ਵੀ ਕਿਹਾ ਸੀ ਕਿ ਅਗਰ ਮੈਂ ਕਿਸੇ ਗਲਤ ਤਰੀਕੇ ਦੇ ਨਾਲ ਜਾਂ ਕਿਸੇ ਤਰੀਕੇ ਨਾਲ ਵੀ ਭਾਰਤ ਵਿੱਚ ਪੈਸੇ ਮੰਗਵਾਏ ਹੋਣ ਬਾਹਰੋਂ ਦੀ ਜਾਂ ਇਹੋ ਜੇ ਕੰਮ ਦੇ ਲਈ ਜਾਂ ਇਸ ਤਰ੍ਹਾਂ ਨਾਲ ਜਾਂ ਕੋਈ ਅਕਾਊਂਟ ਮੈਂ ਖੋਲਿਆ ਹੋਵੇ ਕਿਤੇ ਵੀ ਹਿੰਦੁਸਤਾਨ ਦੇ ਕਿਸੇ ਵੀ ਕੋਨੇ ਦੇ ਵਿੱਚ ਇੱਕ ਵੀ ਅਕਾਊਂਟ ਕੋਈ ਹੋਵੇ ਕੋਈ ਮੇਰੀ ਕੋਈ ਫੋਟੋ ਹੋਵੇ ਪਾਕਿਸਤਾਨ ਦੇ ਕਿਸੇ ਐਸੇ ਆਬਜੈਕਸ਼ਨੇਬਲ ਬੰਦੇ ਦੇ ਨਾਲ ਤੇ ਮੈਂ ਸਰੇਆਮ ਫਾਂਸੀ ਕਬੂਲ ਕਰਦਾ ਕੋਈ ਹੋਇਆ ਨਹੀਂ ਉਹਦਾ ਸਾਡਾ ਐਨਐਸਏ ਦੇ ਖਿਲਾਫਤੀ ਕੋਰਟ ਦੇ ਵਿੱਚ ਸਾਡ ਕੋਈ ਚਾਰਾ ਕੀ ਸੀ ਅਸੀਂ ਕੋਰਟ ਜਾਂਦੇ ਅਸੀਂ ਕੋਰਟ ਗਏ ਕੋਰਟ ਦੇ ਅੰਦਰ ਉਹ ਸਨੀ ਦਿਵਲ ਵਾਲੀ ਗੱਲ ਹੈ ਤਾਰੀਖ ਤੇ ਤਾਰੀਖ ਤਾਰੀਖ ਤੇ ਤਾਰੀਖ ਚੱਲੀ ਜਾਂਦਾ ਕੱਲ 26 ਤਾਰੀਖ ਸੀ 26 ਤਾਰੀਖ ਨੂੰ ਸਾਡੀ ਡੇਟ ਸੀਗੀ ਇਸ ਹਾਲਤ ਦੇ ਵਿੱਚ ਵੀ ਜਦੋਂ 10ਵਾਂ ਦਿਨ ਸੀ ਸਾਡੀ ਕੋਖੜਦਾਲ ਦਾ ਅੱਜ 11ਵਾਂ ਦਿਨ 10ਵੇਂ ਦਿਨ ਸਾਡੀ ਕੋਖੜਦਾਲ ਦਾ ਔਰ ਉੱਥੇ ਕਦੀ ਕੋਰਟ ਦੇ ਵਿੱਚ ਚੱਲ ਰਿਹਾ ਕਦੀ ਜੀ ਆ ਪੇਪਰ ਘਟਾ ਹੈ ਕਦੀ ਜੀ ਆ ਸਿਵਲ ਦਾ ਕੇਸ ਹੈ ਕਦੀ ਜੇ ਤੇ ਸਰਕਾਰੀ ਵਕੀਲ ਦੇ ਘਰ ਕੋਈ ਮਰਗ ਹੋ ਗਿਆ ਤੇ ਡੇਟਾਂ ਜਿਹੜੀਆਂ ਪੈਂਦੀਆਂ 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 ਹੁਣ ਇੱਥੇ ਤੱਕ ਹੋ ਗਿਆ ਕਿ 26 ਦਿਨ ਜਦੋਂ 3 ਹਫਤੇ ਰਹਿ ਗਏ ਫਿਰ ਡੇਟ ਪੈਗੀ ਇਹ ਨਿਆਂਪਾਲਿਕਾ ਹੈ ਇਹਦੇ ਵਿੱਚੋਂ ਕੀ ਨਿਆ ਕਿਸ ਨੂੰ ਮਿਲਣਾ ਹੈ ਤੇ ਇਹ ਤੋਂ ਤਾਂ ਉਮੀਦ ਹੀ ਨਹੀਂ ਹੋਣਾ ਤਾਂ ਪਵੇ ਅਗਲੀ ਡੇਟ ਫੋਰ ਪਵੇ ਨਹੀਂ ਪਵੇ ਸਾਨੂੰ ਦੇ ਮਤਲਬ ਇਹ ਕਹਿਣਾ ਚਾਹੀਦਾ ਵਕੀਲ ਨੂੰ ਕਿ ਸਾਡੇ ਯਾਰ ਜਾ ਹੀ ਨਾ ਨਾ ਕਿਰਨ ਸਾਹਿਬ ਨੂੰ ਮੈਨੂੰ ਲੱਗਦਾ ਕਿ ਫੋਨ ਕਰਕੇ ਮੈਂ ਬੋਲਦਾ ਕਿ ਭਾਜੀ ਜਾਣ ਦੀ ਲੋੜ ਹੀ ਨਹੀਂ ਕੀ ਫਾਇਦਾ ਕੀ ਹੈ ਸੜਕੋ ਕੀ ਆਪਸ਼ਨ ਸੀਗਾ ਅਸੀਂ ਨਿਆ ਦਿਲੇ ਹੀ ਜੁੜੀ ਪਲਕੇ ਜਾਂਦੇ ਉਥੋਂ ਦੀ ਕੋਈ ਸਾਨੂੰ ਹੈਲਪ ਨਹੀਂ ਹੋਈ ਦੂਸਰੀ ਚੀਜ਼ ਕੀ ਬਿਊਰੋਕਰੇਸੀ ਇੱਥੇ ਜਿੰਨੀਆਂ ਏਜੰਸੀਆਂ ਆਈਆਂ ਉਹਨਾਂ ਏਜੰਸੀਆਂ ਨੇ ਜਿੰਨੇ ਵਾਦੇ ਕੀਤੇ 2 ਮਹੀਨੇ ਚ ਹੋ ਜਾਏਗਾ 1 ਮਹੀਨੇ ਚ ਹੋ ਜਾਏਗਾ 3 ਮਹੀਨੇ ਚ ਹੋ ਜਾਏਗਾ ਸਭ ਝੂਠ ਪੁੱਛ ਨਹੀਂ ਹੋਇਆ ਤੀਸਰੀ ਤਰਫ ਆ ਜਾਈਏ ਤੀਜੀ ਤਰਫ ਹੁੰਦੇ ਐ ਪੋਲਿਟਿਸ਼ੀਅਨ ਪੋਲਿਟਿਸ਼ੀਅਨ ਵੱਲੋਂ ਜਿੱਦਾਂ ਵੀ ਕੋਸ਼ਿਸ਼ ਕਰ ਸਕਦੇ ਸੀਗੇ ਉੰਨੀ ਕੋਸ਼ਿਸ਼ ਕੀਤੀ ਉਹ ਕੋਈ ਉਦੋਂ ਵੀ ਕੋਈ ਜਿੱਦਾਂ ਮੈਂ 10 ਤਰ੍ਹਾਂ ਸਵੇਰੇ ਸੁਪਰੀਨ ਸਾਹਿਬ ਨੇ ਦੱਸਿਆ ਮੈਂ ਤਾਂ ਹੈਰਾਨ ਹੋਇਆ ਕਿ ਵੀ ਇਹ ਇੰਨੀ ਗੱਲ ਲਿਖ ਕੇ ਦੇ ਚੁੱਕੇ ਐ ਕਿ ਵੀ ਇਥੇ ਕਿਸੇ ਦੇ ਨਾਲ ਕੁਝ ਵੀ ਹੋ ਜਾਵੇ ਜਾਨ ਮਾਲ ਦਾ ਨੁਕਸਾਨ ਹੋਇਆ ਤੇ ਅਸੀਂ ਜ਼ਿੰਮੇਵਾਰ ਨਹੀਂ ਐ ਕਿਉਂਕਿ ਇਥੇ ਲਗਾਤਾਰ ਹਾਲ ਖਰਾਬ ਹੋ ਰਿਹਾ ਐ ਤੇ ਉਸ ਦੇ باوجود ਸਰਕਾਰ ਵੱਲੋਂ ਕੁਝ ਨਹੀਂ ਹੈਗਾ ਪਰਿਵਾਰਾਂ ਨੂੰ ਉਹਨਾਂ ਨੇ ਬੁਲਾਇਆ ਸੀ ਜੀਐਮ ਹਾਊਸ ਤੇ ਕੋਈ ਮਿਲਿਆ ਨਹੀਂ ਕੋਈ ਵੀ ਇਹ ਇਹ ਸੈਂਸਿਟੀਵਿਟੀ ਹੈਗੀ ਐ ਇਸ ਈਸ ਦੇ ਲਈ ਉਹ ਮਰਵਾ ਉੱਥੇ ਬੈਠੀਆਂ ਵਿਚਾਰੀਆਂ ਉਹਨਾਂ ਨੂੰ ਕਿਹਾ ਸੀ ਨਾ ਭੁਖੜਤਾਲ ਕਰੋ ਲੇਕਿਨ ਨਹੀਂ ਮੰਨਦੇ ਅਗਲੇ ਇਹ ਅਹੀ ਹੁਣ ਤਾਂ ਸੋਚਿਆ ਆਖਰੀ ਵਾਰ ਅ ਭਗਵੰਤ ਮਾਨ ਸਾਹਿਬ ਨੂੰ ਮੈਂ ਬੇਨਤੀ ਕਰਾਂ ਕਿ ਮੈਂ ਭਗਵੰਤ ਮਾਨ ਸਾਹਿਬ ਤੁਹਾਡੇ ਕੋਲ ਮੇਰੀ ਗੱਲ ਅੱਕ ਪਹੁੰਚਦੀ ਹੋਏ ਕਿਸੇ ਤਰ੍ਹਾਂ ਨਾਲ ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹਣਾ ਕਿ ਤੁਹਾਨੂੰ ਇੱਥੇ 11 ਮਹੀਨੇ ਤੋਂ ਵੱਧ ਹੋ ਗਿਆ ਤੁਹਾਨੂੰ ਕਿਤੇ ਵੀ ਕੋਈ ਨਿਆ ਨਹੀਂ ਮਿਲਿਆ ਤੁਸੀਂ ਜਦੋਂ ਨਵੇਂ-ਨਵੇਂ ਪੋਲਿਟਿਕਸ ਆਏ ਸੀਗੇ ਤੇ ਇਹ ਹੀ ਸਾਰਿਆਂ ਨੇ ਤੁਹਾਨੂੰ ਪਸੰਦ ਕੀਤਾ ਸੀਗਾ ਤੁਹਾਨੂੰ ਪ੍ਰਮੋਟ ਕੀਤਾ ਸੀਗਾ ਸਾਡੀਆਂ ਪੁਰਾਣੀਆਂ ਫੇਸਬੁੱਕਾਂ ਤੇ ਜਾ ਕੇ ਤੁਸੀਂ ਦੇਖੋ ਤੁਹਾਡੇ ਵੀਡੀਓ ਵੀ ਪਏ ਹੋਣੇ ਕਈ 2015 ਦੇ ਵਿੱਚ ਤੁਹਾਡੇ ਨਾਲ ਮੇਰੀ ਇੱਕ ਮੁਲਾਕਾਤ ਸੀ ਉੱਤੇ ਮੈਂ ਫੋਟੋ ਦੇ ਵਿੱਚ ਇਹ ਲਿਖਿਆ ਸੀਗਾ 2015 ਦੇ ਵਿੱਚ ਫੇਸਬੁੱਕ ਤੇ ਨੈਕਸਟ ਸੀਐਮ ਆਫ ਪੰਜਾਬ ਉਦੋਂ ਸ਼ਾਇਦ ਤੁਹਾਨੂੰ ਇਹ ਵਿਸ਼ਵਾਸ ਨਹੀਂ ਸੀਗਾ ਮੈਂ ਉਹ ਤੁਹਾਨੂੰ ਇਹ ਗੱਲ ਬੋਲੀ ਸੀ ਉਸ ਦੇ ਅੱਜ ਇੰਨੇ ਸਾਲਾਂ ਬਾਅਦ ਅਹੀ ਤੁਹਾਨੂੰ ਵੋਟ ਦਿੱਤੀ ਜਾਂ ਨਹੀਂ ਦਿੱਤੀ ਬਦਕਿਸਮਤੀ ਨਾਲ ਜਾਂ ਖੁਸ਼ਕਿਸਮਤੀ ਦੇ ਨਾਲ ਤੁਸੀਂ ਅੱਜ ਪੰਜਾਬ ਦੇ ਰਾਜਾ ਹੋ ਤੁਸੀਂ ਪੰਜਾਬ ਦੇ ਚੀਫ ਮਿਨਿਸਟਰ ਤੁਹਾਡੇ ਹੱਥ ਵਿੱਚ ਪਾਵਰ ਹੈ ਤੁਹਾਡੇ ਕਹਿਣ ਤੇ ਤੁਹਾਡੇ ਇਸ਼ਾਰੇ ਤੇ ਐਨਸੀ ਲੱਗਦੀ ਹੈ ਤੁਹਾਡੇ ਇਸ਼ਾਰੇ ਤੇ ਐਨਸੀ ਹਟ ਸਕਦੀ ਹੈ ਅੱਜ ਤੁਹਾਡੇ ਕੋਲ ਇੱਕ ਮਕੈਨਿਕ ਨਾਲ ਇੱਕ ਬਹੁਤ ਵੱਡਾ ਮੌਕਾ ਹੈ ਕਿ ਤੁਸੀਂ ਆਪ ਸਭ ਨੂੰ ਲੀਡ ਲੈ ਕੇ ਇਸ ਚੀਜ਼ ਦੇ ਵਿੱਚ ਅੱਗੇ ਆਓ ਤੇ ਆ ਕੇ ਉਹ ਜਿਹੜੀਆਂ ਬਜ਼ੁਰਗ ਮਾਵਾਂ ਨੇ ਘੱਟ ਤੋਂ ਘੱਟ ਉਹਨਾਂ ਦਾ ਭੋਖੜਤਾਲ ਤੁਸੀਂ ਘਟਵਾ ਦਿਓ ਕਿਤੇ ਨਾ ਕਿਤੇ ਜਿਹੜੀ ਇੰਨੀ ਵੱਡੇ ਲੈਵਲ ਦੇ ਉੱਤੇ ਸਿੱਖਾਂ ਦੇ ਵਿੱਚ ਸਿੱਖਾਂ ਦੇ ਬਹੁਤ ਵੱਡੇ ਵਰਗ ਦੇ ਵਿੱਚ ਇੱਕ ਨਿਰਾਸ਼ਤਾ ਹੈ ਸਰਕਾਰ ਦੇ ਪ੍ਰਤੀ ਇੱਕ ਵਿਰੋਧਤਾ ਹੈ ਉਸ ਨੂੰ ਕਾਇਮ ਕਰੋ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਸਾਡੀ ਸਜ਼ਾ ਘੱਟ ਕਰ ਦਿਓ ਤੁਸੀਂ ਸਾਨੂੰ ਸਜ਼ਾ ਦੇ ਲਈ ਹੁਣ ਸਾਲ ਤੁਸੀਂ ਲਵਾ ਲਿਆ ਅਹੀਂ ਸਿਰਫ ਇੰਨਾ ਹੀ ਮੰਗਦੇ ਆ ਕਿ ਸਾਨੂੰ ਪੰਜਾਬ ਲਾਓ ਸਾਡੇ ਜਿਹੜੇ ਪਰਚੇ-ਪੁਰਚੇ ਹੈਗੇ ਆ ਇਹ ਦਫਾ ਕਰੋ ਕਿਉਂਕਿ ਸਜ਼ਾ ਤੁਸੀਂ ਦੇ ਹੀ ਦਿੱਤੀ ਨਾ ਇਹਨੂੰ ਤੁਸੀਂ ਕੋਈ ਨਹੀਂ ਇਹ ਤੇ ਡਿਟੈਂਸ਼ਨ ਸੀ ਹੈ ਤੇ ਸਜ਼ਾ ਇੱਕ ਸਾਲ ਤੁਸੀਂ ਦੁਖੀ ਕਰ ਲਿਆ ਦੁਖੀ ਹੋ ਲਏ ਸਾਡੇ ਪਰਿਵਾਰ ਦੁਖੀ ਹੋ ਲਏ ਬਹੁਤ ਮਾਨਸਿਕ ਨੁਕਸਾਨ ਹੋ ਗਿਆ ਬਹੁਤ ਮਾਨਸਿਕ ਨੁਕਸਾਨ ਹੋ ਗਿਆ ਹੁਣ ਘੱਟ ਤੋਂ ਘੱਟ ਉੱਥੇ ਜਿਹੜੇ 30 ਬੰਦੇ ਅੰਮ੍ਰਿਤਸਰ ਜੇਲ੍ਹ 'ਚ ਬੰਦ ਨੇ ਉਹਨਾਂ ਦੀਆਂ ਬੇਲਾਂ ਕਰਾਉਣੀਆਂ ਸ਼ੁਰੂ ਹੋ ਜਾਣ ਇੰਨੀ ਹੀ ਸਾਡੀ ਮੰਗ ਹੈ ਤੁਸੀਂ ਇਹ ਤੁਹਾਡੇ ਵੱਲੋਂ ਚਾਹੀਦਾ ਕਿ ਤੁਸੀਂ ਜੋ ਭਾਈ ਸਾਹਿਬ ਕਰ ਰਹੇ ਸੀਗੇ ਨਸ਼ਾ ਛੁਡਾਉਣ ਦੀ ਗੱਲ ਹੋ ਰਹੀ ਸੀ ਨਾ ਸਾਡੇ ਤੇ ਐਨਐਸਐਸ ਲਈ ਲਾਰੇ ਤਾ ਗਿਆ ਜਦੇ ਵਿੱਚੋਂ ਇੱਕ ਵਜ੍ਹਾ ਇਹ ਦੱਸੀ ਗਈ ਕਿ ਨਸ਼ਾ ਛਡਾਊ ਕੇਂਦਰ ਚੱਲਦਾ ਪਿਆ ਸੀਗਾ ਉਸਦੇ ਪੇਪਰ ਪੂਰੇ ਨਹੀਂ ਸੀਗੇ ਲੈ 10000 ਨਸ਼ਾ ਛਡਾਊ ਕੇਂਦਰ ਸੀਗਾ ਨਸ਼ਾ ਇਲਾंदे ਨਹੀਂ ਪਏ ਸੀ ਉੱਥੇ ਕੋਈ ਹਾਤਤਾ ਨਹੀਂ ਖੋਲਿਆ ਸੀਗਾ ਨਸ਼ਾ ਛੁਡਾਉਣ ਦੇ ਵਿੱਚ ਅਗਰ ਕੋਈ ਪੇਪਰ ਘੱਟ ਸੀਗੇ ਸਰਕਾਰ ਵੱਲੋਂ ਇਹ ਹੋਣਾ ਚਾਹੀਦਾ ਸੀਗਾ ਕਿ ਅਸੀਂ ਤੁਹਾਨੂੰ ਜਗਾ ਦਿੰਨੇ ਆ ਅਸੀਂ ਤੁਹਾਨੂੰ ਦਵਾਈਆਂ ਦਿੰਨੇ ਆ ਅਸੀਂ ਤੁਹਾਨੂੰ ਮੈਨ ਪਾਵਰ ਦਿੰਨੇ ਆ ਕਿ ਤੁਸੀਂ ਇਹ ਵਧੀਆ ਕੰਮ ਕਰਦੇ ਪਏ ਹੋ ਪੰਜਾਬ ਜਿਹੜਾ ਨਸ਼ਿਆਂ ਦੇ ਵਿੱਚ ਬੇੜਾ ਗਰਖ ਹੋ ਰਿਹਾ ਜਵਾਨੀ ਦਾ ਉਸ ਨੂੰ ਕੱਢਣ ਦੇ ਵਿੱਚ ਅਸੀਂ ਰਲ ਕੇ ਕੰਮ ਕਰੀਏ ਤੁਸੀਂ ਸਭੋ ਤੁਹਾਡੇ ਤੇ ਐਨਐਸ ਲਾ ਕੇ ਤੁਹਾਨੂੰ ਛੋੜ ਦਿੱਤਾ ਹੁਣ ਵੀ ਹੁਣ ਵੀ ਅਸੀਂ ਜੇ ਤੁਸੀਂ ਮਿਲ ਕੇ ਭਾਈ ਸਾਹਿਬ ਦੇ ਨਾਲ ਇਹ ਇਹ ਜਿਹੜੀਆਂ ਹੀ ਹੀ ਕਰਨਾ ਚਾ ਰਹੇ ਹਾਂ ਇਹਦੇ ਵਿੱਚ ਰਲ ਮਿਲ ਕੇ ਚੱਲੀਏ ਤੁਸੀਂ ਉਹ ਮੁਹੱਲਾ ਕਲੀਨਿਕ ਤੇ ਖੋਲਦੇ ਪਏ ਮੁਹੱਲਾ ਕਲੀਨਿਕਾ ਚ ਜਾਣਾ ਕਿ ਕਹਿੰਨੇ ਆ ਜਵਾਨੀ ਦਾ ਸਾਰੀ ਗਰਗ ਹੋਈ ਜਾ ਰਹੀ ਹੈ ਨਸ਼ਿਆਂ ਦੇ ਵਿੱਚ ਘਰਾਂ ਦੇ ਘਰ ਉੱਜੜਦੇ ਪਏ ਆ ਅਸੀਂ ਨਸ਼ਾ ਮੁਹੱਲਾ ਕਲੀਨਿਕਾ ਦੇ ਵਿੱਚ ਜਾ ਕੇ ਉੱਥੇ ਕਿਹੜੇ ਦੀਵੇ ਬਾਲਾਂਗੇ ਔਰ ਤੁਹਾਨੂੰ ਇਹ ਵੀ ਇੱਕ ਬੇਨਤੀ ਹੈ ਤੁਸੀਂ ਇੱਕ ਵੱਡੇ ਆਰਟਿਸਟ ਰਹੇ ਹੋ ਤੁਸੀਂ ਸਟੇਜ ਦੇ ਮਾਹਿਰ ਆਰਟਿਸਟ ਰਹੇ ਹੋ ਤੁਸੀਂ ਸਟੇਜ ਤੋਂ ਜਿਹੜੇ ਚੜ ਚੜਦੇ ਸਾਰੀ ਤੁਸੀਂ ਆਡੀਅנס ਦੀ ਨਬਜ਼ ਪੜ ਲੈਂਦੇ ਹੁੰਦੇ ਸੀਗੇ ਅੱਜ ਤੁਸੀਂ ਜਿਸ ਸੰਗਾਸਨ ਤੇ ਬੈਠੇ ਹੋ ਇਹ ਸੰਗਾਸਨ ਤੁਹਾਡਾ ਸਟੇਜ ਹੈ ਤੇ ਪੂਰਾ ਪੰਜਾਬ ਤੁਹਾਡੀ ਆਡੀਅנס ਹੈ ਤੁਸੀਂ ਕਿਉਂ ਆਡੀਅנס ਦੀ ਨਬਜ਼ ਫੜਨ ਦੇ ਵਿੱਚ ਫੇਲ ਹੁੰਦੇ ਪਏ ਹੋ ਮੈਨੂੰ ਲੱਗਦਾ ਹੈ ਕਿ ਤੁਹਾਡੇ ਸਲਾਹਕਰ ਤੁਹਾਨੂੰ ਗਲਤ ਸਲਾਹਾਂ ਦੇ ਰਿਹਾ ਹੈ ਨਾ ਕਿਸਾਨਾਂ ਦੇ ਮਸਲੇ ਦੇ ਵਿੱਚ ਅਸੀਂ ਠੀਕ ਕਰਨਾ ਚੱਲ ਪਾ ਰਹੇ ਆ ਨਾ ਇੱਧਰ ਅਸੀਂ ਇਸ ਥੀਨ ਨੂੰ ਸੰਭਾਲ ਪਾ ਰਹੇ ਆ ਅੱਜ ਤੁਸੀਂ ਜਿੱਥੇ ਵੀ ਜਿਹੜੀ ਵੀ ਜਗ੍ਹਾ ਤੇ ਹੋ ਤੁਹਾਡੇ ਬੀਤੇ ਹੋਏ ਕੱਲ੍ਹ ਵਿੱਚ ਤੁਸੀਂ ਕੀ ਫੈਸਲੇ ਲਏ ਸੀ ਉਸ ਵਜ੍ਹਾ ਨਾਲ ਤੁਸੀਂ ਅੱਜ ਜਿਸ ਪੋਜੀਸ਼ਨ ਤੇ ਹੋ ਉੱਥੇ ਹੋ ਅੱਜ ਤੁਸੀਂ ਕੀ ਫੈਸਲੇ ਲਹੋਗੇ ਉਹ ਆਉਣ ਵਾਲੇ ਕੱਲ੍ਹ ਵਿੱਚ ਤੁਹਾਡੀ ਕੀ ਪੋਜੀਸ਼ਨ ਹੋਏਗੀ ਉਹਦੇ ਉੱਤੇ ਡਿਪੈਂਡ ਕਰਨਾ ਹੈ ਜੇ ਤੁਸੀਂ ਅੱਜ ਸਹੀ ਫੈਸਲੇ ਲਿੱਤੇ ਤੇ ਤੁਹਾਡੀ ਆਉਣ ਵਾਲੇ ਸਮੇਂ ਦੇ ਵਿੱਚ ਸਹੀ ਪੋਜੀਸ਼ਨ ਹੋਣੀ ਹੈ ਜੇ ਤੁਸੀਂ ਗਲਤੁਰ ਘਟਿਆ ਫੈਸਲੇ ਲਿੱਤੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਸੱਤਾ ਨਹੀਂ ਰਹਿਣੀ ਤੁਹਾਡਾ ਤੁਹਾਡਾ ਆਉਣ ਵਾਲਾ ਸਮਾਂ ਫਿਰ ਸਹੀ ਨਹੀਂ ਹੈ ਮੈਂ ਤੁਹਾਨੂੰ ਧਮਕੀ ਨਹੀਂ ਦੇ ਰਿਹਾ ਮੈਂ ਤੁਹਾਨੂੰ ਬਦਦਵਾ ਨਹੀਂ ਦੇ ਰਿਹਾ ਮੈਂ ਤੁਹਾਨੂੰ ਐਸੇ ਭਰਾ ਦੇ ਨਾਤੇ ਤੁਹਾਨੂੰ ਇੱਕ ਬੋਲ ਰਿਹਾ ਕਿ ਤੁਹਾਡਾ ਇਹ ਬਹੁਤ ਤੁਸੀਂ ਤੁਹਾਨੂੰ ਗਲਤ ਸਲਾਹਾਂ ਦੇ ਕੇ ਤੁਹਾਨੂੰ ਗਲਤ ਰਾਹੇ ਪਾਉਂਦਾ ਪਿਆ ਤੇ ਉਸ ਤੋਂ ਬਚੀਏ ਮੈਂ ਫਿਰ ਕਹਿਣਾ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵੈਰ ਗੁਰਜੀ ਕਾਲਸਾ ਵੈਰ ਗੁਰਜੀ ਕੀ ਫਤਿਹ